ਬਿਜਲੀ ਬੋਰਡ ਦੇ ਪੰਜ ਸਰਕਲਾਂ ਦੇ ਅੱਜ ਰਿਟਾਇਰੀ ਕਰਮਚਾਰੀ ਪਹੁੰਚੇ ਬਠਿੰਡਾ ਅਤੇ ਉਹਨਾਂ ਵੱਲੋਂ ਬਠਿੰਡਾ ਥਰਮਲ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ ਧਰਨਾ। ਕੀਤੀ ਪੰਜਾਬ ਸਰਕਾਰ ਅਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਨਾਅਰੇਬਾਜ਼ੀ। ਇਸ ਮੌਕੇ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਮੈਨੇਜਮੈਂਟ ਨੂੰ ਲੈ ਕੇ ਨੇ ਤੇ ਕੁਝ ਪੰਜਾਬ ਸਰਕਾਰ ਨੂੰ ਲੈ ਕੇ ਸਾਡੀਆਂ ਮੰਗਾਂ ਨੇ ਤੇ ਕੁਝ ਕੇਂਦਰ ਸਰਕਾਰ ਨੂੰ ਲੈ ਕੇ ਮੰਗਾਂ ਨੇ। ਇਸ ਨੂੰ ਲੈ ਕੇ ਉਹਨਾਂ ਵੱਲੋਂ ਇਸ ਤੋਂ ਪਹਿਲਾਂ ਵੀ ਸੰਘਰਸ਼ ਵੀ ਆਪਣਾ ਕੀਤੇ ਜਾ ਰਹੇ ਹਨ ਤੇ ਅੱਜ ਵੀ ਉਹਨਾਂ ਵੱਲੋਂ ਬਠਿੰਡਾ ਦੇ ਵਿੱਚ ਪੰਜ ਸਰਕਲਾਂ ਦਾ ਇੱਥੇ ਧਰਨਾ ਰੱਖਿਆ ਗਿਆ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਹੁਣ ਵੀ ਅਗਰ ਪੰਜਾਬ ਸਰਕਾਰ ਜਾਂ ਮੈਨੇਜਮੈਂਟ ਇਹਨਾਂ ਗੱਲਾਂ ਤੇ ਗੌਰ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਸੰਘਰਸ਼ਾਂ ਨੂੰ ਤੇਜ਼ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਰਮਲ ਦੇ ਗੇਟ ਦੇ ਬਾਹਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਰਿਟਾਇਰੀ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਆਪਣਾ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਮੰਗਾਂ ਸਨ, ਉਹਨਾਂ ਨੂੰ ਕਿਸੇ ਵੀ ਸਰਕਾਰ ਨੇ ਅਮਲੀ ਜਾਮਾ ਨਹੀਂ ਪਹਿਨਾਇਆ। ਸਾਡੀਆਂ ਮੰਗਾਂ ਦੇ ਵਿੱਚ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਰਕੇਸ਼ ਸ਼ਰਮਾ, ਸਕੱਤਰ ਪੰਜਾਬ ਪੈਨਸ਼ਨ ਐਸੋਸੀਏਸ਼ਨ। ਅੱਜ ਦਾ ਧਰਨਾ ਸਾਡਾ ਸਾਡੀਆਂ ਮੰਗਾਂ ਤੇ ਹੈ। ਜਿਵੇਂ ਦੱਸਿਆ ਸਾਥੀਆਂ ਨੇ ਕਿ ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਮੰਗਾਂ ਰੱਖ ਰਹੇ ਹਾਂ, ਲੇਕਿਨ ਸਰਕਾਰ ਤੇ ਬਿਜਲੀ ਮੈਨੇਜਮੈਂਟ ਸਾਨੂੰ ਮੀਟਿੰਗ ਨਹੀਂ ਦੇ ਰਹੀ। ਮੀਟਿੰਗ ਦਾ ਸਮਾਂ ਦੇ ਕੇ ਸਾਡੇ ਨਾਲ ਮੰਗਾਂ ਮਸਲੇ ਹੱਲ ਕਰੇ। ਸਾਡੇ ਮੁਲਾਜ਼ਮਾਂ 'ਚ, ਪੈਨਸ਼ਨਰਾਂ 'ਚ ਬਕਾਇਦਾ ਰੋਸ ਪਾਇਆ ਜਾ ਰਿਹਾ। ਸਾਡੀਆਂ ਮੰਗਾਂ ਇੱਥੇ ਨਹੀਂ ਖੜਦੀਆਂ। ਅਸੀਂ ਪੰਜਾਬ ਤੋਂ ਬਾਅਦ ਸੈਂਟਰ ਦੀ ਦੇਖ ਰਹੇ ਹਾਂ। ਕੇਂਦਰ ਸਰਕਾਰ ਦੀ ਜੋ ਆਰਥਿਕ ਨੀਤੀਆਂ ਨੇ, ਉਹ ਬੜੀਆਂ ਹਮਲਾਵਰ ਨੇ। ਸਾਡੇ ਜੋ ਜਨਤਕ ਅਦਾਰੇ ਆ, ਉਹ ਲਗਾਤਾਰ ਵੇਚੇ ਜਾ ਰਹੇ ਆ, ਜਿਸ ਤਰ੍ਹਾਂ ਬੈਂਕ ਵੇਚਤੇ, LIC ਵੇਚਤੀ, ਏਅਰਪੋਰਟ ਵੇਚਤੇ, ਰੇਲ ਵੇਚਤੀ। ਅਸੀਂ ਕੇਂਦਰ ਸਰਕਾਰ ਦੇ ਖਿਲਾਫ ਵੀ ਉਹਨਾਂ ਨੀਤੀਆਂ ਦੇ ਖਿਲਾਫ ਲਗਾਤਾਰ ਲੜ ਰਹੇ ਹਾਂ। ਕਿਸਾਨ 16 ਤਰੀਕ ਨੂੰ ਬੰਦ ਕਰ ਰਹੇ ਨੇ ਭਾਰਤ ਵਿਆਪੀ, ਭਾਰਤ ਬੰਦ ਦੀ ਕਾਲ ਹੈ। ਅਸੀਂ ਉਸ ਕਾਲ ਦਾ ਪੂਰੇ ਰੂਪ 'ਚ ਸਮਰਥਨ ਕਰਦੇ ਹਾਂ ਔਰ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਔਰ ਪੰਜਾਬ ਸਰਕਾਰ, ਜੇ ਸਾਡੀਆਂ ਮੰਗਾਂ ਨਾ ਮੰਨੇਗੀਆਂ ਤੇ ਇਸ ਤੋਂ ਵੱਡਾ ਸੰਘਰਸ਼ ਵਿੱਚ ਅਸੀਂ ਬਕਾਇਦਾ ਸ਼ਮੂਲੀਅਤ ਕਰਾਂਗੇ।
ਇਸ ਜਥੇਬੰਦੀ ਦੇ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ, ਕਿੰਨੀਆਂ ਜਥੇਬੰਦੀਆਂ ਲਗਭਗ ਜਿਹੜੀਆਂ ਪ੍ਰੋਟੈਸਟ ਕਰ ਰਹੀਆਂ?
ਇਹਦੇ ਵਿੱਚ, ਇਸ ਜਥੇਬੰਦੀ ਵਿੱਚ ਫਿਰੋਜ਼ਪੁਰ ਸਰਕਲ, ਮੁਕਤਸਰ ਸਰਕਲ, ਫਰੀਦਕੋਟ ਸਰਕਲ, ਥਰਮਲ ਬਠਿੰਡਾ ਤੇ ਬਠਿੰਡਾ ਸਰਕਲ, ਇਹ ਪੰਜ ਸਰਕਲ ਨੇ ਜਿਹੜੇ ਇਸ 'ਚ ਸ਼ਾਮਲ ਹੋਏ ਨੇ। ਜਥੇਬੰਦੀ ਇੱਕੋ ਹੀ ਹੈ, ਉਹਦਾ ਨਾਮ ਪੰਜਾਬ ਪੈਨਸ਼ਨ ਐਸੋਸੀਏਸ਼ਨ ਹੈ।
ਅਗਰ ਇੱਥੇ ਤੁਹਾਡੀ ਗੱਲ ਨਹੀਂ ਸੁਣੀ ਤਾਂ ਅਗਲਾ ਕੀ ਪ੍ਰੋਟੈਸਟ ਹੋਊਗਾ?
ਅਸੀਂ ਅਗਲਾ ਐਕਸ਼ਨ ਜਿਹੜਾ ਪੰਜਾਬ ਲੈਵਲ ਤੇ ਕਰਾਂਗੇ। ਸਾਰੇ ਪੰਜਾਬ ਦੇ ਸਰਕਲਾਂ ਦੇ ਸਾਰੇ ਸਾਥੀ ਪੰਜਾਬ ਲੈਵਲ ਤੇ ਇਕੱਠ ਕਰਕੇ ਪਟਿਆਲੇ, ਅੰਮ੍ਰਿਤਸਰ ਜਾਂ ਚੰਡੀਗੜ੍ਹ, ਜੋ ਸਟੇਟ ਕਮੇਟੀ ਫੈਸਲਾ ਕਰੇਗੀ, ਅਸੀਂ ਉੱਥੇ ਵੱਡਾ ਧਰਨਾ ਦਿਆਂਗੇ।
ਓਕੇ ਸਰ।
ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਪਾਵਰਕਾਮ ਪੈਨਸ਼ਨ ਐਸੋਸੀਏਸ਼ਨ। ਸਾਡਾ ਅੱਜ ਦਾ ਜਿਹੜਾ ਧਰਨਾ ਹੈਗਾ, ਉਹ ਸਾਡਾ ਵੈਸਟ ਜ਼ੋਨ ਬਠਿੰਡੇ ਧਰਨਾ। ਇਸ ਤੋਂ ਪਹਿਲਾਂ ਸਾਡੀ ਐਸੋਸੀਏਸ਼ਨ ਨੇ ਦੋ ਥਾਂ ਤੇ ਧਰਨੇ ਲਾ ਚੁੱਕੇ ਨੇ। ਇੱਕ ਸਾਡਾ ਅੰਮ੍ਰਿਤਸਰ ਧਰਨਾ ਲੱਗ ਚੁੱਕਿਆ ਬਾਰਡਰ ਜ਼ੋਨ ਦਾ, ਦੂਜਾ ਸਾਡਾ ਹੈਗਾ ਸੈਂਟਰਲ ਜ਼ੋਨ ਲੁਧਿਆਣਾ ਧਰਨਾ ਲੱਗ ਚੁੱਕਿਆ, ਤੀਜਾ ਧਰਨਾ। ਇਸ ਤੋਂ ਬਾਅਦ 15 ਤਰੀਕ ਨੂੰ ਸਾਊਥ ਜ਼ੋਨ ਬਠਿੰਡੇ ਦਾ ਵੀ, ਸਾਊਥ ਪਟਿਆਲੇ ਦਾ ਧਰਨਾ ਅਸੀਂ ਲਾਵਾਂਗੇ। ਉਸ ਤੋਂ ਬਾਅਦ ਜਲੰਧਰ ਸਰਕਲ ਦਾ ਧਰਨਾ ਲਾਵਾਂਗੇ। ਇਹ ਧਰਨਾ ਲਾਉਣ ਤੋਂ ਬਾਅਦ ਅਸੀਂ ਫੇਰ ਮੀਟਿੰਗ ਬੁਲਾ ਕੇ ਅਸੀਂ ਸਟੇਟ ਲੈਵਲ ਦੇ ਉੱਤੇ ਅਸੀਂ ਪ੍ਰੋਗਰਾਮ ਅਸੀਂ ਉਲੀਕਾਂਗੇ, ਜਿਹਦੇ ਵਿੱਚ ਪਟਿਆਲਾ ਜਾਂ ਚੰਡੀਗੜ੍ਹ ਵਿਖੇ ਧਰਨਾ ਲਾ ਕੇ ਸਟੇਟ ਲੈਵਲ ਦਾ ਅਸੀਂ ਲਾ ਕੇ ਅਸੀਂ ਆਪਣੀਆਂ ਮੰਗਾਂ ਬਾਰੇ ਗੱਲ ਕਰਾਂਗੇ।
ਇਹਦੇ ਵਿੱਚ ਕੀ ਕੀ ਮੰਗਾਂ ਤੁਹਾਡੀਆਂ?
ਜਿਹੜੇ ਸਾਡੀਆਂ ਮੰਗਾਂ ਨੇ, ਸਾਡੀਆਂ ਮੰਗਾਂ ਕੁਝ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਜਿਵੇਂ 2.59 ਦਾ ਫਾਰਮੂਲਾ, ਜਿਹੜੇ ਪ੍ਰੀ 1/1/16 ਦੇ ਸਾਡੇ ਰਿਟਾਇਰੀ ਹੈਗੇ ਨੇ, ਉਹਨਾਂ ਨੂੰ ਪੇ ਕਮਿਸ਼ਨ ਰਿਕਮੈਂਡ ਕੀਤਾ 2.59 ਦਾ ਫਾਰਮੂਲਾ।
ਕੈਬਨਿਟ ਨੇ ਵੀ ਅਪਰੂਵ ਕਰਤਾ ਸੀ 2.59 ਦਾ ਫਾਰਮੂਲਾ, ਪਰ ਦੇਣ ਲੱਗੇ ਜਿਹੜਾ ਹੈਗਾ 2.45 ਦਿੱਤਾ, ਜਿਹਦੇ ਵਾਸਤੇ ਸਾਡੇ ਸਾਰੇ ਰੋਸ ਹੈ ਸਾਡੇ। ਇਸ ਤੋਂ ਇਲਾਵਾ ਕੈਸ਼ਲੈਸ ਟ੍ਰੀਟਮੈਂਟ ਆ ਜਿਹੜਾ ਸਾਨੂੰ ਏਰੀਅਰ ਵੀ ਨਹੀਂ ਮਿਲਿਆ ਸਾਡਾ, ਜਿਹੜਾ ਹੈਗਾ 1/1/16 ਵਾਲਾ ਹੈਗਾ, ਉਹ ਵੀ ਸਾਨੂੰ ਮਿਲਿਆ। ਤੇ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਹੈਗੀਆਂ, ਉਹਦਾ ਮੁੱਦਤਾਂ ਹੀ ਹੋ ਗਿਆ ਸਾਨੂੰ ਮਿਲਿਆ ਨੂੰ, ਇੱਕ 4% ਕਿਸ਼ਤ ਦੇ ਕੇ ਜਿਹੜਾ ਹੈਗਾ ਇਹਨਾਂ ਨੇ ਸਰਕਾਰ ਨੇ ਕੀਤਾ ਹੈਗਾ। ਇਹ ਵੀ ਸਾਡੀਆਂ ਮੰਗਾਂ ਨੇ। ਉਹ ਮੰਗਾਂ ਬਾਰੇ ਸਰਕਾਰ ਬਿਲਕੁਲ ਵੀ ਸੰਜੀਦਾ ਨਹੀਂ। ਉਹਨਾਂ ਮੰਗਾਂ ਮਨਾਉਣ ਵਾਸਤੇ ਅਸੀਂ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ 14 ਨਵੰਬਰ ਨੂੰ ਅਸੀਂ ਧਰਨਾ ਲਾਇਆ ਸੀ ਚੰਡੀਗੜ੍ਹ 'ਚ, ਪਰ ਉਹ ਧਰਨੇ ਉੱਤੇ ਵੀ ਹਜ਼ਾਰਾਂ ਦੀ ਗਿਣਤੀ ਪੰਜਾਬ 'ਚ ਪਹੁੰਚੇ ਸੀ, ਪਰ ਉਸ ਤੋਂ ਬਾਅਦ ਹੀ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਆ ਕੋਈ ਨੀਂਦ ਨਹੀਂ ਖੁੱਲੀ, ਜਿਹਦੇ ਕਰਕੇ ਅਸੀਂ ਜਿਹੜਾ ਹੈਗਾ ਅੱਜ ਸਾਡਾ ਪਾਵਰਕਾਮ ਪੈਨਸ਼ਨ ਐਸੋਸੀਏਸ਼ਨ ਧਰਨਾ ਹੈਗਾ। ਇਸ ਤੋਂ ਬਾਅਦ ਜਿਹੜਾ ਹੈਗਾ ਸਾਂਝੇ ਫਰੰਟ ਦਾ ਪ੍ਰੋਗਰਾਮ ਸਾਡਾ ਹੈਗਾ, ਉਹ ਅਸੀਂ ਫਰਵਰੀ 'ਚ ਐਮਐਲਏ ਨੂੰ ਮੰਗ ਪੱਤਰ ਦੇਵਾਂਗੇ। ਉਸ ਤੋਂ ਇਲਾਵਾ ਬਾਕੀ ਜਿਹੜਾ ਹੈਗਾ 16 ਤਰੀਕ ਨੂੰ ਜਿਹੜੀ ਸਟ੍ਰਾਈਕ ਹੋ ਰਹੀ ਆ, ਦੇਸ਼ ਵਿਆਪੀ ਸਟ੍ਰਾਈਕ, ਉਹਦੇ ਵਿੱਚ ਵੀ ਸਾਡੀ ਐਸੋਸੀਏਸ਼ਨ ਵੱਲੋਂ ਜਿਹੜਾ ਹੈਗਾ ਉਹ ਯੋਗਦਾਨ ਪਾਇਆ ਜਾ ਰਿਹਾ। ਇਹ ਸਾਡੇ ਸੰਘਰਸ਼ ਦੇ ਪ੍ਰੋਗਰਾਮ ਜਿਹੜੇ ਅਸੀਂ ਲਗਾਤਾਰ ਕਰ ਰਹੇ ਹਾਂ।